ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਤੁਹਾਡਾ ਸਵਾਗਤ ਕਰਦਾ। ਕਿਸਾਨ ਭਰਾਵੋ, ਜੋ ਤੁਸੀਂ ਵੀਡੀਓ ਵਿੱਚ ਲੱਗਿਆ ਹੋਇਆ ਝੋਨਾ, ਲੱਗੀ ਹੋਈ ਵੈਰਾਈਟੀ ਦੇਖ ਰਹੇ ਹੋ, ਇਹ PR 114 variety ਹੈ, ਜੋ ਆਪਾਂ 13 ਜੂਨ ਨੂੰ ਖੇਤ ਵਿੱਚ ਟਰਾਂਸਪਲਾਂਟ ਕੀਤੀ ਸੀ। ਕਿਸਾਨ ਭਰਾਵੋ, ਇਹ ਵੈਰਾਈਟੀ ਦੀ ਪੌਦ 28 ਦਿਨਾਂ ਵਿੱਚ ਆਪਾਂ ਤਿਆਰ ਕੀਤੀ ਸੀ, ਕਿਉਂਕਿ ਆਪਾਂ 15 ਮਈ ਨੂੰ ਪੌਦ ਲਗਾਈ ਸੀ PR 114 variety ਦੀ ਕਿਸਾਨ ਭਰਾਵੋ, ਤੇ 28 ਦਿਨਾਂ ਦੀ ਪੌਦ ਆਪਾਂ ਪੁੱਟ ਕੇ ਖੇਤ ਵਿੱਚ ਟਰਾਂਸਪਲਾਂਟ ਕਰਨੀ ਸਟਾਰਟ ਕਰ ਦਿੱਤੀ ਸੀ ਕਿਸਾਨ ਭਰਾਵੋ। ਤੇ ਬਹੁਤੇ ਕਿਸਾਨ ਭਰਾਵਾਂ ਦਾ ਇੱਕ ਸਵਾਲ ਹੁੰਦਾ ਹੈ ਕਿ PR 114 variety ਦੀ ਪੌਦ ਛੇਤੀ ਨਹੀਂ ਤਿਆਰ ਹੁੰਦੀ, 30 ਦਿਨਾਂ ਦੇ ਅੰਦਰ ਅੰਦਰ ਤਿਆਰ ਨਹੀਂ ਹੁੰਦੀ, ਇਹ 35 ਦਿਨਾਂ ਦਾ ਸਮਾਂ ਲੈ ਜਾਂਦੀ ਹੈ। ਕਿਸਾਨ ਭਰਾਵੋ, ਜੇ ਤੁਹਾਡੀ ਵੀ ਪੌਦ ਪੀਲੀ ਪੈ ਰਹੀ ਹੈ ਤਾਂ ਤੁਸੀਂ ਉਹਦੇ ਉੱਤੇ ਲੋਹਾ ਘਾਟ, ਜ਼ਿੰਕ ਦੀਆਂ ਸਪਰੇਆਂ ਕਰਦੇ ਰਹੋ ਤੇ DAP ਤੇ ਯੂਰੀਆ ਦੀ ਸਪਰੇਅ ਜ਼ਰੂਰ ਕਰੋ, ਜਿਹਨੂੰ ਆਪਾਂ ਦਲਾਲ ਘੋਲ ਦੇ ਨਾਮ ਨਾਲ ਵੀ ਜਾਣਦੇ ਹਾਂ। ਕਿਸਾਨ ਭਰਾਵੋ, ਜੇ ਆਪਾਂ DAP ਤੇ ਯੂਰੀਆ ਦੀ ਗੱਲ ਕਰੀਏ ਤਾਂ ਕਿਸਾਨ ਭਰਾਵੋ, ਆਪਾਂ 1 ਕਿਲੋ DAP 100 litre ਪ੍ਰਤੀ ਪਾਣੀ ਦੇ ਹਿਸਾਬ ਨਾਲ ਲੈ ਸਕਦੇ ਹਾਂ ਤੇ 1 ਤੋਂ 1.5 ਕਿਲੋ ਯੂਰੀਆ ਆਪਾਂ 100 ਲੀਟਰ ਪਾਣੀ ਦੇ ਹਿਸਾਬ ਨਾਲ ਹੀ ਇਹ ਵਰਤਣੀ ਹੈ। ਤੁਸੀਂ ਢੋਲੀ ਦੀ ਡੋਜ਼ ਬਣਾ ਕੇ ਇਹ ਦੋਨੇ ਚੀਜ਼ਾਂ ਵਰਤ ਸਕਦੇ ਹੋ ਤੇ DAP ਤੁਸੀਂ 24 ਘੰਟਿਆਂ ਦੇ ਲਈ ਪਹਿਲਾਂ ਭਿਓ ਦੇਣੀ ਹੈ, ਭਿਉਣ ਤੋਂ ਬਾਅਦ ਸਪਰੇਅ ਛਿੜਕਣੀ ਹੈ ਕਿਸਾਨ ਭਰਾਵੋ। ਤੇ ਜੇ ਆਪਾਂ ਆਪਣੇ ਝੋਨੇ ਦੀ ਗੱਲ ਕਰੀਏ ਕਿਸਾਨ ਭਰਾਵੋ, ਤਾਂ ਇਹ ਲਗਭਗ ਅੱਜ 13 ਦਿਨਾਂ ਦਾ ਹੋ ਚੁੱਕਿਆ ਹੈ ਤੇ ਜਦੋਂ ਇਹ 10 ਦਿਨਾਂ ਦਾ ਸੀਗਾ ਉਦੋਂ ਆਪਾਂ ਇਹਨੂੰ 30 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਪਾਂ ਯੂਰੀਆ ਦਿੱਤੀ ਸੀਗੀ 10 ਦਿਨਾਂ ਬਾਅਦ ਟਰਾਂਸਪਲਾਂਟ ਕਰਨ ਤੋਂ ਬਾਅਦ। ਅਤੇ ਆਪਾਂ ਇਹਦੇ ਕੱਦੂ ਕਰਨ ਤੋਂ ਪਹਿਲਾਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਖਾਦ ਨਹੀਂ ਵਰਤੀ ਕਿਸਾਨ ਭਰਾਵੋ, ਕਿਉਂਕਿ ਬਹੁਤੇ ਕਿਸਾਨ ਭਰਾ ਪੋਟਾਸ਼, ਜ਼ਿੰਕ, ਲੋਹਾ ਘਾਟ ਜਾਂ ਯੂਰੀਆ ਵੀ ਵਰਤੀ ਜਾਂਦੇ ਕੱਦੂ ਕਰਨ ਤੋਂ ਪਹਿਲਾਂ, ਪਰ ਆਪਾਂ ਪਹਿਲਾਂ ਵੀ ਵੀਡੀਓ ਪਾਉਂਦੇ ਰਹਿੰਦੇ ਹਾਂ ਤੇ ਆਪਾਂ ਵੀਡੀਓ ਵਿੱਚ ਤੁਹਾਨੂੰ ਦਿਖਾਈ ਹੈ ਕਿ ਆਪਾਂ ਹਰੀ ਖਾਦ ਦੇ ਪਰਪਜ਼ ਨਾਲ ਇਹਦੇ ਵਿੱਚ ਜੰਤਰ ਲਗਾਇਆ ਹੋਇਆ ਸੀ ਤੇ ਆਪਾਂ ਦੋ ਵਾਰੀ ਰੋਟਾਵੀਟਰ ਮਾਰ ਕੇ ਆਪਾਂ ਝੋਨਾ ਐਦਾਂ ਹੀ ਖੇਤ ਵਿੱਚ ਟਰਾਂਸਪਲਾਂਟ ਕਰ ਦਿੱਤਾ ਸੀਗਾ ਤੇ ਬਹੁਤ ਹੀ ਚੰਗਾ ਸ਼ਾਨਦਾਰ ਝੋਨਾ ਚੱਲਿਆ ਹੋਇਆ ਕਿਸਾਨ ਭਰਾਵੋ। ਤੇ ਆਪਾਂ ਇਹਦੇ 'ਚ 15 ਕਿਲੋ ਕਿੱਲੇ ਦੇ ਹਿਸਾਬ ਨਾਲ DAP ਜ਼ਰੂਰ ਪਾਈ ਸੀਗੀ ਕਿ 3-4 ਦਿਨਾਂ ਬਾਅਦ ਟਰਾਂਸਪਲਾਂਟ ਕਰਨ ਤੋਂ, ਕਿਉਂਕਿ ਸਾਡੇ ਥੋੜ੍ਹਾ ਜਿਹਾ ਪਾਣੀ ਖੜ੍ਹਨ ਦੀ ਦਿੱਕਤ ਆਉਂਦੀ ਹੈ, ਪਾਣੀ ਘੱਟ ਖੜ੍ਹਦਾ, ਤਾਂ ਕਿ DAP phosphorus ਪਾਉਣ ਨਾਲ ਪਾਣੀ ਰੁਕਣਾ ਖੇਤ ਵਿੱਚ ਸਟਾਰਟ ਹੋ ਜਾਂਦਾ, ਕਿਉਂਕਿ ਝੋਨੇ ਵਿੱਚ ਪਾਣੀ ਰੁਕਣਾ ਬਹੁਤ ਹੀ ਜ਼ਰੂਰੀ ਹੈ। ਅਤੇ ਇੱਕ ਹੋਰ ਬਹੁਤੇ ਕਿਸਾਨ ਭਰਾਵਾਂ ਦਾ ਸਵਾਲ ਹੁੰਦਾ ਕਿ ਵੀਰ ਜੀ, ਅਸੀਂ ਕਿਹੜੀ ਲੇਬਰ ਤੋਂ ਝੋਨਾ ਲਵਾਈਏ, ਜਿਹੜੀ ਬਾਹਰਲੀ ਸਟੇਟ ਤੋਂ ਲੇਬਰ ਆਉਂਦੀ ਹੈ, ਯੂਪੀ ਬਿਹਾਰ ਤੋਂ, ਅਸੀਂ ਉਹਨਾਂ ਤੋਂ ਝੋਨਾ ਲਵਾਈਏ ਕਿ ਅਸੀਂ ਪਿੰਡ ਵਾਲੀ ਲੋਕਲ ਲੇਬਰ ਤੋਂ ਝੋਨਾ ਲਵਾਈਏ? ਕਿਉਂਕਿ ਬਹੁਤੇ ਕਿਸਾਨਾਂ ਦੇ ਮਨ ਵਿੱਚ ਇੱਕ ਸਵਾਲ ਹੁੰਦਾ ਹੈ ਕਿ ਜੇ ਅਸੀਂ ਬਾਹਰਲੀ ਲੇਬਰ ਤੋਂ ਝੋਨਾ ਲਵਾਵਾਂਗੇ। ਬਿਹਾਰ ਤੋਂ ਜਾਂ ਯੂਪੀ ਤੋਂ ਆਉਂਦੀ ਹੈ, ਉਹ ਬੋਲਦੇ ਆ ਕਿ ਇਹ ਬਿਰਲਾ ਲਗਾ ਦਿੰਦੇ ਆ ਝੋਨਾ ਤੇ ਝੋਨਾ ਓਨਾ ਝਾੜ ਨਹੀਂ ਦਿੰਦਾ। ਤੇ ਕਿਸਾਨ ਭਰਾਵੋ, ਐਦਾਂ ਦੀ ਕੋਈ ਵੀ ਗੱਲ ਨਹੀਂ ਹੈ, ਕਿਉਂਕਿ ਜੇ ਆਪਾਂ ਬਾਹਰਲੀ ਲੇਬਰ ਤੋਂ ਵੀ ਝੋਨਾ ਖੇਤ ਵਿੱਚ ਟਰਾਂਸਪਲਾਂਟ ਕਰਾਉਂਦੇ ਹਾਂ ਤਾਂ ਆਪਣੀ ਖੇਤ ਦੀ ਮਿੱਟੀ ਉੱਤੇ, ਆਪਣੇ ਖੇਤ ਦੇ ਪਾਣੀ ਤੇ, ਆਪਣੀ ਦੇਖਭਾਲ ਉੱਤੇ ਨਿਰਭਰ ਕਰਦਾ ਹੈ ਵੀ ਕਿੰਨੀ ਵੈਰਾਈਟੀ ਨੇ ਕਿੰਨਾ ਆਪਾਂ ਨੂੰ ਝਾੜ ਦੇ ਕੇ ਜਾਣਾ ਹੈ। ਕਿਉਂਕਿ ਕਈ ਵਾਰੀ ਆਪਣਾ ਮੌਸਮ ਸਾਥ ਦੇ ਜਾਂਦਾ, ਆਪਣੀ ਦੇਖਭਾਲ ਬਹੁਤ ਚੰਗੀ ਹੁੰਦੀ ਹੈ, ਮਿੱਟੀ ਤੇ ਪਾਣੀ ਚੰਗਾ ਹੋਣ ਦੇ ਨਾਲ ਨਾਲ ਜਦੋਂ ਆਪਣੀ ਦੇਖਭਾਲ ਚੰਗੀ ਹੋ ਜਾਂਦੀ ਹੈ ਤਾਂ ਆਪਾਂ ਨੂੰ ਘੱਟ ਝਾੜ ਦੇਣ ਵਾਲੀ ਵੈਰਾਈਟੀ ਵੀ ਜ਼ਿਆਦਾ ਝਾੜ ਦੇ ਜਾਂਦੀ ਹੈ। ਪਰ ਜੇ ਆਪਾਂ ਯੂਪੀ ਬਿਹਾਰ ਵਾਲੀ ਲੇਬਰ ਦੀ ਗੱਲ ਕਰੀਏ ਕਿਸਾਨ ਭਰਾਵੋ, ਤਾਂ ਪਿਛਲੇ ਸਾਲ ਅਸੀਂ ਤਿੰਨ ਖੇਤਾਂ ਵਿੱਚ ਆਪਣੇ ਟਰਾਇਲ ਕੀਤਾ ਸੀ। ਦੋ ਖੇਤਾਂ ਵਿੱਚ ਲੋਕਲ ਲੇਬਰ ਤੋਂ ਝੋਨਾ ਲਵਾਇਆ ਸੀ ਅਤੇ ਇੱਕ ਖੇਤ ਵਿੱਚ ਬਾਹਰਲੀ ਸਟੇਟ ਤੋਂ ਆਉਣ ਵਾਲੀ ਲੇਬਰ ਤੋਂ ਝੋਨਾ ਲਵਾਇਆ ਸੀ। ਕਿਸਾਨ ਭਰਾਵੋ, ਜੋ ਬਾਹਰਲੀ ਸਟੇਟ ਵਾਲੀ ਲੇਬਰ ਨੇ ਝੋਨਾ ਲਗਾਇਆ ਸੀ, ਉਹਦਾ ਝਾੜ ਜ਼ਿਆਦੇ ਰਿਹਾ। ਆਪਾਂ ਇਹ ਨਹੀਂ ਕਹਿੰਦੇ ਵੀ ਉਹਨਾਂ ਦੇ ਝੋਨੇ ਦਾ ਹੀ ਝਾੜ ਜ਼ਿਆਦੇ ਰਹਿੰਦਾ, ਪਰ ਆਪਾਂ ਇਹ ਨਹੀਂ ਮੰਨ ਸਕਦੇ ਵੀ ਕਿ ਉਹਨਾਂ ਦਾ ਲਗਾਇਆ ਹੋਇਆ ਝੋਨਾ, ਉਹਨਾਂ ਦੀ ਲਗਾਈ ਹੋਈ ਵੈਰਾਈਟੀ ਆਪਾਂ ਨੂੰ ਘੱਟ ਝਾੜ ਦੇ ਕੇ ਜਾਵੇ। ਕਿਸਾਨ ਭਰਾਵੋ, ਐਦਾਂ ਜ਼ਰੂਰ ਹੋ ਸਕਦਾ ਕਿਸਾਨ ਭਰਾਵੋ ਕਿ ਬਹੁਤੀਆਂ ਵੈਰਾਈਟੀਆਂ ਥੋੜ੍ਹੀਆਂ ਜਿਹੀਆਂ ਸੰਘਣੀਆਂ ਲਗਾਈਆਂ ਹੋਈਆਂ ਜਾਂ ਇੱਕ ਥਾਂ ਦੋ ਬੂਟੇ ਲਗਾਉਣੇ ਜ਼ਰੂਰੀ ਹੈ, ਫੇਰ ਹੀ ਉਹ ਚੰਗਾ ਝਾੜ ਦਿੰਦੇ ਆ। ਜੋ 90 ਤੋਂ ਲੈ ਕੇ 95 ਦਿਨਾਂ ਵਿੱਚ ਆਪਣੇ ਖੇਤ ਵਿੱਚ ਟਰਾਂਸਪਲਾਂਟ ਕਰਨ ਤੋਂ ਬਾਅਦ ਵੈਰਾਈਟੀ ਪੱਕਦੀ ਹੈ, ਉਹਦੇ ਦੋ ਬੂਟੇ ਲੱਗਣੇ ਜ਼ਰੂਰੀ ਹੈ ਇੱਕ ਥਾਂ, ਜਾਂ ਉਹ ਥੋੜ੍ਹਾ ਜਿਹਾ ਸੰਘਣਾ ਲੱਗਣਾ ਜ਼ਰੂਰੀ ਹੈ, ਫੇਰ ਹੀ ਆਪਾਂ ਨੂੰ ਚੰਗਾ ਝਾੜ ਦੇ ਕੇ ਜਾਂਦਾ ਹੈ ਕਿਸਾਨ ਭਰਾਵੋ। ਸੋ ਆਪਣੀ ਵੈਰਾਈਟੀ ਦੇ ਉੱਤੇ ਨਿਰਭਰ ਕਰਦਾ ਹੈ ਵੀ ਆਪਾਂ ਕਿਹੜੀ ਵੈਰਾਈਟੀ ਕਿੰਨੀ ਬਿਰਲੀ, ਕਿੰਨੀ ਸੰਘਣੀ ਲਵਾਉਣੀ ਹੈ, ਨਾ ਕਿ ਆਪਣੀ ਲੇਬਰ ਦੇ ਉੱਤੇ ਕਿਸਾਨ ਭਰਾਵੋ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੇ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ। ਕਿਸੇ ਵੀ ਕਿਸਾਨ ਭਰਾ ਦਾ ਕੋਈ ਸਵਾਲ ਹੈ ਤਾਂ ਉਹ ਕਮੈਂਟਾਂ ਵਿੱਚ ਜ਼ਰੂਰ ਛੱਡ ਸਕਦਾ ਹੈ, ਆਪਾਂ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।